ਮੈਂ ਵੀ ਉਹਨਾਂ ਦਿਨਾਂ ਦੇ ਵਿੱਚ ਚੌਂਤੀ ਪੈਂਤੀ ਕੁ ਸਾਲ ਦਾ ਸੀ, ਹੁਣ ਤਾਂ ਪੰਜਾਹ ਤੋਂ ਟੱਪ ਗਿਆ। ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਆਲ ਇੰਡੀਆ ਲੈਵਲ ਤੇ ਮੇਰੇ ਕੋਲ ਬੜੇ ਵੱਡੇ ਅਮੀਰ ਘਰਾਣੇ, ਜਿਨ੍ਹਾਂ ਦੇ ਪਿਓ ਵੱਡੇ ਵੱਡੇ ਮੰਤਰੀ ਹੈ ਜਾਂ ਵੱਡੇ ਵੱਡੇ ਸੰਗਠਨ ਦੇ ਵਿੱਚ ਵੱਡੇ ਵੱਡੇ ਲੋਕ ਹੈ, ਉਹਨਾਂ ਦੇ ਮੁੰਡੇ ਆਉਂਦੇ ਹੈ, ਉਹਨਾਂ ਦੇ ਪਿਓ ਮੇਰੇ ਕੋਲੇ ਲੈ ਕੇ ਆਉਂਦੇ ਆ ਉਹਨਾਂ ਨੂੰ ਕਿ ਸਾਡੇ ਮੁੰਡੇ। ਹੋ ਸਕਦਾ ਵੀ ਇਹ ਬਹੁਤ ਕੰਮ ਕਰਦਾ, ਜੇ ਮੰਤਰੀ ਦਾ ਮੁੰਡਾ ਤਾਂ ਬੜਾ ਕੰਮ ਕਰਦਾ। ਕੋਈ ਜ਼ਰੂਰੀ ਤਾਂ ਨਹੀਂ ਵੀ ਮੰਤਰੀ ਬਣ ਗਿਆ ਤਾਂ ਇਹਦਾ ਮੁੰਡਾ ਕੰਮ ਕਰੂਗਾ। ਤਾਂ ਉਹਨਾਂ ਨੇ ਇੱਕ ਟੀਮ ਆਪਦੇ ਦੁਆਲੇ ਇੱਕ ਸਲਾਹਕਾਰਾਂ ਦਾ ਸਲਾਹ ਕੀਤੀ ਕਿ ਕਿਵੇਂ ਕੀਤਾ ਜਾਵੇ। ਤਾਂ ਉਦੋਂ ਇੱਕ ਨਵੀਂ ਸਲਾਹ ਉੱਭਰ ਕੇ ਸਾਹਮਣੇ ਆਈ ਕਿ ਯੂਥ ਕਾਂਗਰਸ ਦੇ ਵਿੱਚ ਇਲੈਕਸ਼ਨਾਂ ਕਰਵਾਈਆਂ ਜਾਣ। ਪੰਜਾਬ ਦੇ ਅੰਦਰ ਵਿਜੇ ਇੰਦਰ ਸਿੰਗਲਾ ਪੱਚੀ ਛੱਬੀ ਸਾਲ ਦੀ ਉਮਰ ਦੇ ਅੰਦਰ ਕੰਟੀਨਿਊਲੀ ਉਹਨੇ ਕਾਂਗਰਸ ਦੇ ਅੰਦਰ, ਪਾਰਟੀ ਦੇ ਅੰਦਰ ਕੰਮ ਕੀਤਾ। ਤਾਂ ਇੱਕ ਵਕਤ ਇਹੋ ਜਿਹਾ ਆਇਆ ਕਿ ਕਮਾਂਡ ਯੂਥ ਕਾਂਗਰਸ ਦੀ ਸੀ ਜਿਹੜੀ, ਉਹ ਸ਼੍ਰੀ ਰਾਹੁਲ ਗਾਂਧੀ ਜੀ ਦੇ ਹੱਥ ਆਈ। ਇਹ ਗੱਲਾਂ ਮੈਂ ਤਾਂ ਕਰ ਰਿਹਾ ਹਾਂ ਐਜ਼ ਅ ਏਜੰਡਾ ਸੰਗਠਨ ਹੈ, ਆਰਗੇਨਾਈਜੇਸ਼ਨ ਦੀ ਮੀਟਿੰਗ ਹੋ ਰਹੀ ਹੈ ਜ਼ਿਲ੍ਹੇ ਦੀ, ਜ਼ਿਲ੍ਹਾ ਜ਼ਿਲ੍ਹਾ ਬਾਡੀ ਹੋਏਗੀ ਤੇ ਫਿਰ ਮੈਂ ਚੋਣ ਕਰਵਾਉਣੀ ਚਾਹੂੰਗਾ। ਵਿਜੇਂਦਰ ਸਿੰਗਲਾ ਖੜਾ ਹੋ ਕੇ ਕਹਿੰਦਾ ਕਹਿੰਦਾ ਮੈਂ ਪ੍ਰਧਾਨਗੀ ਛੱਡਦਾ ਤੇ ਰਾਹੁਲ ਜੀ ਪਹਿਲੀ ਚੋਣ ਪੰਜਾਬ ਦੇ ਅੰਦਰ ਹੋਣੀ ਚਾਹੀਦੀ ਹੈ। ਜਦੋਂ ਯੂਥ ਕਾਂਗਰਸ ਦੀਆਂ ਇਲੈਕਸ਼ਨਾਂ ਦੀ ਸ਼ੁਰੂਆਤ ਹੋਈ ਤਾਂ ਵਿਜੇਂਦਰ ਸਿੰਗਲਾ ਦੀ ਅਗਵਾਈ ਦੇ ਵਿੱਚ ਰਾਹੁਲ ਗਾਂਧੀ ਨੇ ਪੂਰੇ ਇੰਡੀਆ ਦੀ ਅਗਵਾਈ ਕੀਤੀ। ਪੰਜਾਬ ਦੇ ਅੰਦਰ ਪਹਿਲੀ ਇਲੈਕਸ਼ਨ ਯੂਥ ਕਾਂਗਰਸ ਦੀ ਹੋਈ, ਉਸ ਦੇ ਵਿੱਚ ਵੀ ਰਾਜਾ ਵੜਿੰਗ ਜੀ।
ਸੀ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਮੀਟਿੰਗ ਕੀਤੀ ਸੀ। ਇਸ ਮੀਟਿੰਗ ਦਾ ਸਾਡਾ ਇੱਕੋ ਹੀ ਏਜੰਡਾ ਹੁੰਦਾ ਹੈ ਕਿ ਜੋ ਸਮੂਹ ਵਰਕਰ, ਅਹੁਦੇਦਾਰ ਸਾਹਿਬਾਨ, ਲੀਡਰ ਸਾਹਿਬਾਨ, ਕੌਂਸਲਰ ਸਾਹਿਬਾਨ ਜਾਂ ਸਾਬਕਾ ਅਹੁਦੇਦਾਰ ਸਾਹਿਬਾਨ, ਉਹ ਸਾਰੇ ਰਲ ਮਿਲ ਕੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਵੱਧ ਚੜ੍ਹ ਕੇ ਅਸੀਂ ਕੰਮ ਕਰ ਸਕੀਏ, ਸਮੁੱਚੀ ਰਾਏ ਕਰ ਸਕੀਏ। ਇਹਦੇ ਵਿੱਚ ਇਹ ਵੀ ਦੱਸਣਾ ਬਹੁਤ ਜ਼ਰੂਰੀ ਸੀ ਕਿ ਕਾਂਗਰਸ ਪਾਰਟੀ ਨੇ ਕਾਂਗਰਸ ਪਾਰਟੀ ਨੂੰ ਇੰਪਰੂਵਮੈਂਟ ਟਰਸਟ ਤੋਂ ਤੋਂ ਤਿੰਨ ਸਾਲ ਪਹਿਲਾਂ ਜਗ੍ਹਾ ਅਲਾਟ ਹੋਈ ਸੀ ਪੰਦਰਾਂ ਸੌ ਅਠੱਤਰ ਗਜ ਸੀਸੀਆਈ ਦਫ਼ਤਰ ਕਮਲਾ ਨਹਿਰੂ ਦੇ ਨਾਲ, ਉਹਦੇ ਪੈਸੇ ਨਹੀਂ ਭਰੇ ਗਏ ਸੀ। ਤਾਂ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਉਹਨਾਂ ਦੀ ਰਹਿਨੁਮਾਈ 'ਚ, ਉਹਨਾਂ ਦੇ ਜ਼ੋਰ ਅਜਮਾਇਸ਼ ਨਾਲ ਅਸੀਂ ਉਹ ਪੈਸੇ ਵੀ ਇੰਪਰੂਵਮੈਂਟ ਟਰਸਟ ਦਫ਼ਤਰ ਦੇ ਕਾਂਗਰਸ ਪਾਰਟੀ ਦੀ ਜਗ੍ਹਾ ਵਾਸਤੇ ਭਰਤੇ। ਅਸੀਂ ਇੰਪਰੂਵਮੈਂਟ ਟਰਸਟ ਨੂੰ ਲੈਟਰ ਵੀ ਲਿਖਤਾ ਵੀ ਸਾਨੂੰ ਪੋਜੈਸ਼ਨ ਵੀ ਦੇ ਦਿਓ ਤੇ ਸਾਡੀ ਉਹਦੀ ਡਿਜੀਟਲ ਡਿਮਾਰਕੇਸ਼ਨ ਵੀ ਕਰ ਦਿਓ, ਕਿਉਂਕਿ ਡਿਜੀਟਲ ਡਿਮਾਰਕੇਸ਼ਨ ਦਾ ਮਕਸਦ ਇਹ ਸੀ ਵੀ ਜੇ ਜਗ੍ਹਾ ਘੱਟ ਜਾਂ ਵੱਧ ਹੈ ਤਾਂ ਪੈਸੇ ਉਹਦੇ ਮੁਤਾਬਕ ਅਰੇਂਜ ਹੋ ਜਾਣ। ਤਾਂ ਉਹਨਾਂ ਨੇ ਵੀ ਸਾਨੂੰ ਬਹੁਤ ਅਸ਼ੋਰੈਂਸ ਦਿੱਤੀ ਹੈ। ਇਹ ਸਾਡੀ ਜਿਹੜੀ ਜ਼ਿੰਦਗੀ 'ਚ ਕਾਂਗਰਸ ਪਾਰਟੀ ਦਾ ਦਫ਼ਤਰ ਸੀ ਉਹ ਬੜਾ ਛੋਟਾ ਸੀਗਾ, ਪੁਰਾਣਾ ਪੰਜਾਹ ਸੱਠ ਸਾਲ ਤੋਂ ਅਸੀਂ ਇੱਥੇ ਬੈਠੇ ਸੀ, ਹੁਣ ਅਸੀਂ ਖੁੱਲ੍ਹੇ ਥਾਂ 'ਚੋਂ ਦਫ਼ਤਰ ਬਣਾਉਣ ਜਾ ਰਹੇ।
ਦੂਜੀ ਗੱਲ, ਜਿਹੜਾ ਸਾਡਾ ਇਹ ਦਫ਼ਤਰ ਹੈ, ਇਹਦੇ ਵੀ ਅਸੀਂ ਸਾਰੇ ਕਾਗਜ਼ ਤਕਰੀਬਨ, ਚਾਹੇ ਪ੍ਰਾਪਰਟੀ ਟੈਕਸ ਹੈ, ਚਾਹੇ ਹਾਊਸ ਟੈਕਸ ਹੈ, ਚਾਹੇ ਜਮ੍ਹਾਂਬੰਦੀ ਹੈ, ਚਾਹੇ ਇਹਦੀ ਮਿਣਤੀ ਸੀ, ਇਹ ਜਗ੍ਹਾ ਦੋ ਸੌ ਸਤਾਈ ਪੁਆਇੰਟ ਤੇਤੀ ਗਜ ਹੈ, ਇਹਦੇ ਕੋਈ ਰਿਕਾਰਡ ਸੀ, ਉਹ ਅਸੀਂ ਸਾਰੇ ਉਪਲਬਧ ਕਰਾ ਲਏ। ਸਾਡੇ ਕੋਲੇ ਸਾਰਾ ਰਿਕਾਰਡ ਅੱਜ ਹਾਜ਼ਰ ਹੈ ਇਸ ਦਫ਼ਤਰ ਦੀ ਜਾਇਦਾਦ ਦੇ ਸੰਬੰਧੀ ਜੋ ਵੀ ਸਾਡਾ ਕਾਂਗਰਸ ਪਾਰਟੀ ਦਾ ਬਣਦਾ ਸੀ। ਤੀਸਰੀ ਗੱਲ, ਜਿਹੜੀ ਅਹਿਮ ਗੱਲ ਅੱਜ ਦੀ, ਕਿ ਕੁਝ ਲੋਕ ਕਾਂਗਰਸ ਪਾਰਟੀ ਦੇ ਕੌਂਸਲਰਾਂ ਤੇ ਦੋਸ਼ ਲਾਉਂਦੇ ਆ ਵੀ ਕਾਂਗਰਸ ਪਾਰਟੀ ਦੇ ਕੌਂਸਲਰ ਵਿਕਣਗੇ। ਮੈਂ ਉਹਨਾਂ ਦੀ ਗੱਲ ਦਾ ਬਹੁਤ ਸਖਤੀ ਨਾਲ ਖੰਡਨ ਕਰਦਾ। ਕਾਂਗਰਸ ਪਾਰਟੀ ਦੇ ਕੌਂਸਲਰ ਅੱਜ ਤੱਕ ਕਿਸੇ ਦੇ ਚਾਹ ਦੇ ਕੱਪ ਤੇ ਵੀ ਰਵਾਦਾਰ ਨਹੀਂ ਹੈ। ਜਦੋਂ ਪਿੱਛੇ ਉਦੋਂ ਦੀ ਮੇਅਰ ਲਾਉਣ ਵਾਸਤੇ ਮਸਲਾ ਚੱਲਿਆ ਸੀ, ਉਦੋਂ ਵੀ ਕਾਂਗਰਸ ਪਾਰਟੀ ਦੇ ਕੌਂਸਲਰ ਸਾਹਿਬਾਨ ਨੂੰ ਬਹੁਤ ਖਰੀਦਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਦੇ ਪੰਜੇ ਤੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਗੱਲ ਤੇ ਪਹਿਰਾ ਦਿੰਦੇ ਹੋਏ ਉਦੋਂ ਦੀ ਜੋ ਮੇਅਰ ਸਨ ਉਹਨਾਂ ਨੂੰ ਲਾਉਣ ਵਾਸਤੇ ਇਕਜੁੱਟ ਹੋ ਕੇ ਕੰਮ ਕੀਤਾ। ਇਹ ਸ਼ਰਾਰਤ ਕਿੱਥੋਂ ਚੱਲਦੀ? ਕਾਂਗਰਸ ਪਾਰਟੀ ਨੇ ਕੁਝ ਕੌਂਸਲਰ ਕੱਢੇ ਸੀ ਐਂਟੀ ਪਾਰਟੀ ਐਕਟੀਵਿਟੀ ਕਰ। ਉਹਨਾਂ ਕੱਢੇ ਹੋਇਆਂ ਚੋਂ ਵੀ ਕੁਝ ਕੌਂਸਲਰ ਬਹੁਤ ਜ਼ਿਆਦਾ ਸ਼ਰਾਰਤੀ ਹੈ। ਉਹ ਬੱਕਰੀ ਦੀ ਖੱਲ 'ਚ ਭੇੜੀਏ ਦਾ ਰੂਪ ਅਦਾ ਕਰ ਰਹੇ ਹੈ ਕੌਂਸਲਰਸ ਦੇ ਵਿੱਚ। ਉਹ ਕਾਂਗਰਸੀ ਨਹੀਂ ਹਨ। ਜਾਣ ਬੁੱਝ ਕੇ ਉਹ ਕਹਿਣਗੇ ਅਸੀਂ ਤਾਂ ਜੀ ਕਾਂਗਰਸ ਨਾਲ ਆ, ਅਸੀਂ ਤਾਂ ਕਾਂਗਰਸ ਨਾਲ ਆ, ਪਰ ਜਦੋਂ ਧਰਮਕੋਟ ਦੀ ਚੋਣ ਹੁੰਦੀ ਹੈ ਉਦੋਂ ਬੀਜੇਪੀ ਦੇ ਪੰਜੇ ਦੇ ਕਮਲ ਦੇ ਫੁੱਲ ਦੇ ਨੀਚੇ ਜਾ ਕੇ ਵੋਟਾਂ ਮੰਗਦੇ ਆ। ਤੇ ਹੁਣ ਵੀ ਮੈਂ ਤੁਹਾਨੂੰ ਯਕੀਨ ਦਿਵਾ ਦਿੰਦਾ, ਉਹੀ ਕੌਂਸਲਰ ਜਿਹੜੇ ਇੱਥੇ ਡਰਾਮੇ ਕਰਦੇ ਆ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਹੈ, ਉਹ ਤੁਹਾਨੂੰ ਮੈਂ ਗਿੱਦੜ ਵਹੇ ਵੀ ਬੀਜੇਪੀ ਦੀਆਂ ਵੋਟਾਂ ਮੰਗਦੇ ਦਿਖਾ ਦੂੰ, ਦਿਨ ਬਾਹਲੀ ਦੂਰ ਨਹੀਂ ਹੈ। ਉਹ ਕੌਂਸਲਰ ਸਾਡੇ ਦਫ਼ਤਰਾਂ 'ਚ, ਸਾਡੇ ਅਹੁਦੇਦਾਰਾਂ ਦੇ ਦਫ਼ਤਰਾਂ 'ਚ ਬਹਿ ਕੇ ਚਾਹਾਂ ਪੀ ਕੇ, ਰੋਟੀ ਖਾ ਕੇ, ਸਮੋਸੇ ਖਾਣ ਦਾ ਮਕਸਦ ਇਹ ਨਹੀਂ ਕਿ ਖਾਣ ਦਾ ਹੁੰਦਾ, ਉੱਥੇ ਨਾਲ ਬਹਿ ਕੇ ਨੂਣ ਸਾਂਝਾ ਕਰਕੇ ਸਾਡੀ ਪਾਰਟੀ ਦੇ ਕੌਂਸਲਰਾਂ ਤੇ ਦਾਗ ਲਾਉਂਦੇ ਆ। ਉਹ ਆਪਦੀਆਂ ਗੱਲਾਂ ਤੋਂ ਗੁਰੇਜ਼ ਆਉਣ। ਉਹਨਾਂ ਨੇ ਉਦੋਂ ਵੀ ਕੋਸ਼ਿਸ਼ ਕੀਤੀ ਸੀ ਕੌਂਸਲਰਾਂ ਨੂੰ ਖਰੀਦਣ ਦੀ, ਪਰ ਕਾਂਗਰਸ ਪਾਰਟੀ ਦਾ ਇੱਕ ਇੱਕ ਕੌਂਸਲਰ ਕਾਂਗਰਸ ਪਾਰਟੀ ਦੇ ਪੰਜੇ ਦੇ ਨੀਚੇ ਕੰਮ ਕਰਨ ਵਾਸਤੇ ਤਿਆਰ ਹੈ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ, ਰੱਬ ਮਾਨ ਨਾ ਕਰਾਵੇ, ਜੇ ਬੰਦਿਆਂ ਦੇ ਸਾਰੇ ਹੋਇਆ ਤਾਂ ਸਾਨੂੰ ਨੌਹਾਂ ਨਾਲ ਟੋਏ ਪੱਟਣ ਦੀ ਅਦਾ ਵੀ ਆਉਂਦੀ ਹੈ। ਤਾਂ ਜੇ ਰੱਬ ਨੇ ਚਾਹਿਆ ਤਾਂ ਕਾਂਗਰਸ ਪਾਰਟੀ ਕੋਲੇ ਅੱਜ ਤਕਰੀਬਨ ਸਤਾਈ ਅਠਾਈ ਕੌਂਸਲਰ ਨੇ, ਸਤਾਈ ਅਠਾਈ ਸਤਾਈ ਦੇ ਸਤਾਈ ਅਠਾਈ ਦੇ ਅਠਾਈ ਤੁਹਾਡੇ ਕੈਮਰੇ ਮੂਹਰੇ ਬੱਸ ਵਿੱਚ ਅਸੀਂ ਲੈ ਕੇ ਜਾਵਾਂਗੇ ਔਰ ਬੱਸ 'ਚ ਲਿਆ ਕੇ ਇੱਕ ਮੋਹਰੀ ਟਪਾ ਕੇ ਮੇਅਰ ਕਾਂਗਰਸ ਪਾਰਟੀ ਦਾ ਬਣੂਗਾ, ਹਰ ਕੀਮਤ ਤੇ ਬਣੂਗਾ। ਜਿਹੜੇ ਆ ਦੋ ਤਿੰਨ ਦਾਗੀ ਬਾਗੀ ਜੇ ਫਿਰਦੇ ਆ, ਜਿਹੜੇ ਪਾਰਟੀ ਚੋਂ ਕੱਢੇ ਵੇ ਤੇ ਜਿਹੜੇ ਕਾਂਗਰਸ ਪਾਰਟੀ ਚ ਹੁੰਦਾ ਰਾਗ ਲਾਪਦੇ ਆ, ਉਹਨਾਂ ਬਾਰੇ ਮੈਂ ਸਾਡੇ ਕੌਂਸਲਰ ਵੀਰਾਂ ਨੂੰ ਵੀ ਕਹਿ ਦੇਣਾ ਚਾਹੁੰਦਾ, ਕਿ ਤੁਸੀਂ ਆਪਦਾ ਨਿੱਜੀ ਸੰਬੰਧ ਰੱਖੋ, ਤੁਸੀਂ ਇਹਨਾਂ ਨਾਲ ਵਰਤਦੇ ਰਹੋ, ਕਿਤੇ ਇਹ ਨਾ ਹੋਵੇ ਇਹਨਾਂ ਦੋਨਾਂ ਤਿੰਨਾਂ ਦੇ ਕਰਕੇ ਬਾਕੀ ਕੌਂਸਲਰ ਤੁਹਾਡੇ ਖਿਲਾਫ ਹੋ ਜਾਣ ਤੇ ਤੁਹਾਡੇ ਨਾਲ ਕਾਂਗਰਸ ਪਾਰਟੀ ਦੀ ਮੀਟਿੰਗ 'ਚ ਪਹਿਰਾ ਨਾ ਦੇਣ ਤੇ ਕਿਸੇ ਨੰਬੇ ਬੰਦੇ ਨੂੰ ਕਾਂਗਰਸ ਪਾਰਟੀ ਦੀ ਚੋਣ ਵਾਸਤੇ ਉਹ ਮੂਹਰੇ ਲਿਆਉਣ। ਤੁਸੀਂ ਨਿੱਜੀ ਸੰਬੰਧ ਰੱਖੋ, ਉਹਨਾਂ ਦੇ ਘਰਾਂ 'ਚ ਜਾਓ, ਤੁਸੀਂ ਆਪਦਾ ਜੋ ਮਰਜ਼ੀ ਕਰੋ, ਪਰ ਜਿਹੜਾ ਬੰਦਾ ਕਾਂਗਰਸ ਪਾਰਟੀ ਦੇ ਖਿਲਾਫ ਚੱਲੂਗਾ ਉਹਦੇ ਵਾਸਤੇ ਕਾਂਗਰਸ ਪਾਰਟੀ, ਅਗਰ ਉਹ ਕਾਂਗਰਸ ਪਾਰਟੀ ਦੇ ਵਿੱਚ ਹੈ, ਕਾਂਗਰਸ ਪਾਰਟੀ ਉਹਨੂੰ ਨੋਟਿਸ ਦੇ ਕੇ ਸਖਤੀ ਨਾਲ ਨਜਿੱਠੂਗੀ। ਕਾਂਗਰਸ ਪਾਰਟੀ ਆਪਦੇ ਦਮ ਤੇ ਮੇਅਰ ਬਣਾਉਣ ਦੀ ਯੋਗਤਾ ਰੱਖਦੀ ਹੈ। ਅਜਿਹੇ ਬੰਦੇ ਆਪਦੀਆਂ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨ। ਔਰ ਇਦੋਂ ਬਾਅਦ ਸਤਾਰਾਂ ਤਰੀਕ ਨੂੰ ਅਸੀਂ ਡੀਐਸਪੀ ਤੇ ਐਸਡੀਐਮ ਉਹਨਾਂ ਦੇ ਦਫ਼ਤਰਾਂ ਮੂਹਰੇ ਸਾਡੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ ਦੀ ਰਹਿਨੁਮਾਈ 'ਚ ਅਸੀਂ ਲਾਅ ਐਂਡ ਆਰਡਰ the situation ਦੇ ਪ੍ਰਤੀ ਪੰਜਾਬ ਪ੍ਰਦੇਸ਼ ਦੇ ਹੁਕਮਾਂ ਦੇ ਨਾਲ ਅਸੀਂ ਸਤਾਰਾਂ ਤਰੀਕ ਨੂੰ ਉਹ ਧਰਨੇ ਦਸ ਵਜੇ ਤੋਂ ਇੱਕ ਵਜੇ ਤੱਕ ਦੇਣੇ ਆ। ਮੇਰੀ ਸਮੁੱਚੀ ਕਾਂਗਰਸ ਪਾਰਟੀ ਦੀ ਦਰਜਾ ਬਦਰਜਾ ਲੀਡਰਸ਼ਿਪ, ਕੌਂਸਲਰ ਸਾਹਿਬਾਨ, ਅਹੁਦੇਦਾਰਗਣ, ਵਿੰਗਾਂ ਦੇ ਪ੍ਰਧਾਨ, ਅਹੁਦੇਦਾਰਗਣ ਤੇ ਸਭ ਨੂੰ ਮੇਰੀ ਬੇਨਤੀ ਹੈ ਕਿ ਉਸ ਧਰਨੇ 'ਚ ਦਸ ਵਜੇ ਤੋਂ ਇੱਕ ਵਜੇ ਤੱਕ ਜ਼ਰੂਰ ਪਹੁੰਚਣ ਦੀ ਖੇਚਲ। ਪੂਰੇ ਪੰਜਾਬ 'ਚ ਐਸਡੀਐਮ ਤੇ ਡੀਐਸਪੀ ਲੈਵਲਸ ਤੇ ਬਲਾਕ ਪ੍ਰਧਾਨ ਸਾਹਿਬਾਨ ਲਾਅ ਐਂਡ ਆਰਡਰ ਦੀ ਸਥਿਤੀ ਦੇ ਖਿਲਾਫ। ਹੁਣ ਤੁਸੀਂ ਦੇਖੋ, ਕੱਲ ਚੰਡੀਗੜ੍ਹ ਬੰਬ ਸਿੱਟੇ, ਇੱਥੇ ਪਿਓ ਪੁੱਤ ਨੇ ਮਾਰਤੇ, ਆਪਸ 'ਚ ਮਾਰਤੇ, ਮੁਕਤਸਰ ਮਾਰਤੇ, ਥਾਂ ਥਾਂ ਤੇ ਲੜਾਈਆਂ, ਥਾਂ ਥਾਂ ਤੇ ਕਤਲੇਆਮ, ਗੋਲੀਆਂ ਚੱਲੀ ਜਾਂਦੀਆਂ, ਜਵਾਕ ਚੱਕੀ ਜਾਂਦੇ ਆ, ਨਸ਼ਾ ਬੇਥਾਂ ਵਿਕੀ ਜਾਂਦਾ, ਕਤਲੇਆਮ ਹੋਈ ਜਾਂਦਾ, ਤੁਹਾਨੂੰ ਕੀ ਨਹੀਂ। ਤਾਂ ਲਾਅ ਐਂਡ ਆਰਡਰ the situation ਨੂੰ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਆਪਦੀ ਆਵਾਜ਼ ਉਠਾ ਸਕਦੇ ਹਾਂ। ਅਸੀਂ ਆਪਦਾ ਕਾਂਗਰਸ ਪਾਰਟੀ ਵਿਰੋਧੀ ਧਿਰ ਹੋਣ ਦੇ ਨਾਤੇ ਆਪਦਾ ਪੂਰਾ ਪ੍ਰਦਰਸ਼ਨ ਕਰਕੇ ਪੂਰੇ ਸੂਬੇ 'ਚ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਰਹਿਨੁਮਾਈ 'ਚ ਇਹ ਪ੍ਰੋਜੈਕਟ ਪ੍ਰੋਗਰਾਮ ਨੇ। ਜੀ, ਮੇਅਰ ਦੀ ਚੋਣ ਤਾਂ ਕਮਿਸ਼ਨਰ ਨਗਰ ਨਿਗਮ ਤੇ ਸਰਕਾਰ ਦੇ ਸਾਰੇ ਹੁੰਦਾ। ਸੁਣਨ ਚ ਆਇਆ ਕਿ ਕਮਿਸ਼ਨਰ ਸਾਹਿਬ ਨੇ ਸਰਕਾਰ ਨੂੰ ਚਿੱਠੀ ਲਿਖਤੀ ਤਰੀਕ ਵਾਸਤੇ, ਇਹ ਉਹਨਾਂ ਦਾ ਅੰਦਰੂਨੀ ਮਸਲਾ ਹੈ, ਪਰ ਉਮੀਦ ਹੈ ਵੀ ਜੇ ਚਿੱਠੀ ਲਿਖੀ ਹੈ ਤਾਂ ਫੈਸਲਾ ਵੀ ਛੇਤੀ ਹੋਊਗਾ, ਜ਼ਿਆਦਾ ਚਿਰ ਲਮਕਾਇਆ ਨਹੀਂ ਜਾ ਸਕਦਾ। ਜੇ ਅਗਰ ਜ਼ਿਆਦਾ ਚਿਰ ਲਮਕਾਉਣਗੇ ਫਿਰ ਅਸੀਂ ਹਾਈ ਕੋਰਟ ਚਲੇ ਜਾਵਾਂਗੇ। ਜਿਹੜੇ ਅਸੀਂ ਕੱਢੇ ਹੋਏ ਆ ਕੌਂਸਲਰ, ਉਹ ਕੌਂਸਲਰ ਕੱਢੇ ਹੋਏ ਆ ਜਾਣ ਬੁੱਝ ਕੇ ਡਰਾਮੇ ਕਰਦੇ ਹੋਏ ਸਾਡੇ ਦਫ਼ਤਰਾਂ 'ਚ ਆ ਕੇ ਬਹਿ ਕੇ ਸਾਡੇ ਕੌਂਸਲਰਾਂ ਤੇ ਦਾਗ ਲਾਉਂਦੇ ਆ। ਤਿੰਨ ਕੌਂਸਲਰ ਨੇ ਉਹ ਸਿਰਫ, ਸਾਰਿਆਂ ਨੂੰ ਪਤਾ, ਮੈਥੋਂ ਨਾਮ ਘੁਮਾਉਣ ਦੀ ਲੋੜ ਨਹੀਂ, ਉਹਨਾਂ ਨੂੰ ਵੀ ਪਤਾ ਲੱਗ ਜਾਊਗਾ ਕਿਹਨੂੰ ਕਹਿੰਦਾ, ਤੇ ਜਿੱਥੇ ਉਹ ਬਹਿੰਦੇ ਉਹਨਾਂ ਨੂੰ ਵੀ ਪਤਾ ਵੀ ਕਿਉਂ ਬਹਿੰਦੇ ਆ। ਕਾਂਗਰਸ ਨਾਲ ਹੈ, ਪਰ ਜਦੋਂ ਧਰਮਕੋਟ ਦੀ ਚੋਣ ਹੁੰਦੀ ਹੈ ਉਦੋਂ ਬੀਜੇਪੀ ਦੇ ਪੰਜੇ ਦੇ ਕਮਲ ਦੇ ਫੁੱਲ ਦੇ ਨੀਚੇ ਜਾ ਕੇ ਵੋਟਾਂ ਮੰਗਦੇ ਆ। ਤੇ ਹੁਣ ਵੀ ਮੈਂ ਤੁਹਾਨੂੰ ਯਕੀਨ ਦਿਵਾ ਦਿੰਦਾ, ਉਹੀ ਕੌਂਸਲਰ ਜਿਹੜੇ ਇੱਥੇ ਡਰਾਮੇ ਕਰਦੇ ਆ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਹੈ, ਉਹ ਤੁਹਾਨੂੰ ਮੈਂ ਗਿੱਦੜ ਵਹੇ ਵੀ ਬੀਜੇਪੀ ਦੀਆਂ ਵੋਟਾਂ ਮੰਗਦੇ ਦਿਖਾ ਦੂੰ, ਦਿਨ ਬਾਹਲੀ ਦੂਰ ਨਹੀਂ ਹੈ।
ਉਹ ਕੌਂਸਲਰ ਸਾਡੇ ਦਫ਼ਤਰਾਂ 'ਚ, ਸਾਡੇ ਅਹੁਦੇਦਾਰਾਂ ਦੇ ਦਫ਼ਤਰਾਂ 'ਚ ਬਹਿ ਕੇ ਚਾਹਾਂ ਪੀ ਕੇ, ਰੋਟੀ ਖਾ ਕੇ, ਸਮੋਸੇ ਖਾਣ ਦਾ ਮਕਸਦ ਇਹ ਨਹੀਂ ਕਿ ਖਾਣ ਦਾ ਹੁੰਦਾ, ਉੱਥੇ ਨਾਲ ਬਹਿ ਕੇ ਨੂਣ ਸਾਂਝਾ ਕਰਕੇ ਸਾਡੀ ਪਾਰਟੀ।
ਕਿ ਮੈਂ ਪਾਰਟੀ ਨੂੰ ਕਿਸ ਤਰੀਕੇ ਨਾਲ ਚਲਾਉਣਾ ਹੈ। ਮੈਨੂੰ ਬੜਾ ਫਖਰ ਹੈ ਸਾਡੇ ਪੰਜਾਬ ਦੇ ਪ੍ਰਧਾਨ ਤੇ ਕਿ ਬੜੀ ਛੋਟੀ ਉਮਰ ਦੇ ਵਿੱਚ ਉਹ ਮੁੰਡਾ, ਮੈਨੂੰ ਲੱਗਦਾ ਹੈ ਕਿ ਉਹ ਸਤਾਈ, ਛੱਬੀ, ਸਤਾਈ ਸਾਲ ਦਾ ਸੀ ਰਾਜਾ ਵੜਿੰਗ, ਜਦੋਂ ਆਲ ਇੰਡੀਆ ਕਾਂਗਰਸ ਕਮੇਟੀ ਦੇ ਵਿੱਚ, All India Youth Congress Committee ਦੇ ਅੰਦਰ ਉਹ ਆਲ ਇੰਡੀਆ ਹੋ ਸਕਦਾ ਵੀ ਇਹ ਬਹੁਤ ਕੰਮ ਕਰਦਾ ਹੈ, ਜੇ ਮੰਤਰੀ ਦਾ ਮੁੰਡਾ ਤਾਂ ਬੜਾ ਕੰਮ ਕਰਦਾ ਹੈ। ਕੋਈ ਜ਼ਰੂਰੀ ਤਾਂ ਨਹੀਂ ਵੀ ਮੰਤਰੀ ਬਣ ਗਿਆ ਤਾਂ ਇਹਦਾ ਮੁੰਡਾ ਕੰਮ ਕਰੂਗਾ। ਤਾਂ ਉਹਨਾਂ ਨੇ ਇੱਕ ਟੀਮ ਆਪਦੇ ਦੁਆਲੇ ਇੱਕ ਸਲਾਹਕਾਰਾਂ ਦਾ ਸਲਾਹ ਕੀਤੀ ਕਿ ਕਿਵੇਂ ਕੀਤਾ ਜਾਵੇ। ਤਾਂ ਉਦੋਂ ਇੱਕ ਨਵੀਂ ਸਲਾਹ ਉੱਭਰ ਕੇ ਸਾਹਮਣੇ ਆਈ ਕਿ ਯੂਥ ਕਾਂਗਰਸ ਦੇ ਵਿੱਚ ਇਲੈਕਸ਼ਨਾਂ ਕਰਵਾਈਆਂ ਜਾਣ। ਪੰਜਾਬ ਦੇ ਅੰਦਰ ਵਿਜੇ ਇੰਦਰ ਸਿੰਗਲਾ।